ਹਾਕੀ ਦਾ ਸੈਮੀਫਾਈਨਲ ਮੈਚ ਭਾਰਤ ਨੇ ਹਾਰ ਹਾਰ ਚੁੱਕਿਆ ਹੈ। ਸੋ ਟੀਮ ਨੂੰ ਜਰਮਨੀ ਨੇ ਤਿੰਨ ਦੋ ਦੇ ਨਾਲ ਹਰਾਇਆ ਸੀ। ਸੋ ਭਾਰਤ ਹੁਣ ਕਾਂਸੀ ਤਗਮਾ ਜਿੱਤਣ ਦੇ ਲਈ ਸਪੇਨ ਦਾ ਸਾਹਮਣਾ ਕਰੇਗਾ। ਇਹ ਮੈਚ ਅੱਠ ਅਗਸਤ ਨੂੰ ਸ਼ਾਮ ਸਾਢੇ ਪੰਜ ਵਜੇ ਤੋਂ ਖੇਡਿਆ ਜਾਵੇਗਾ। ਹਾਕੀ ਖਿਡਾਰੀ ਸੁਖਜੀਤ ਸਿੰਘ ਦੇ ਪਿਤਾ ਨੇ ਕਿਹਾ ਕਿ ਭਾਵੇਂ ਭਾਰਤ ਸੈਮੀਫਾਈਨਲ ਹਾਰ ਗਿਆ, ਪਰ ਟੀਮ ਨੇ ਚੰਗਾ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਭਾਰਤ ਹੁਣ ਕਾਂਸੀ ਦਾ ਤਗਮਾ ਜਿੱਤਣ ਦੇ ਲਈ ਸਪੇਨ ਦਾ ਸਾਹਮਣਾ ਕਰੇਗਾ। ਉਹਨਾਂ ਕਿਹਾ ਕਿ ਹੁਣ ਅਸੀਂ ਸਾਰੇ ਪ੍ਰਾਰਥਨਾ ਕਰਦੇ ਹਾਂ ਕਿ ਭਾਰਤ ਬ੍ਰੌਂਜ਼ ਮੈਡਲ ਜਿੱਤੇ।
क्या नाम है जी आपका?
ਅਜੀਤ ਸਿੰਘ।
मैच देखा आपने?
ਹਾਂ, ਮੈਚ ਦੇਖਾ ਜੀ। ਇੰਡੀਆ ਵਰਸਸ ਜਰਮਨੀ ਦਾ ਮੈਚ ਸੀਗਾ ਅੱਜ ਸਾਢੇ ਦਸ ਵਜੇ, ਤੇ ਆਪਣੇ ਦੋਨੋਂ ਟੀਮਾਂ ਬਰਾਬਰੀ ਤੇ ਚੱਲ ਰਹੀਆਂ ਸੀਗੀਆਂ। ਪਹਿਲਾ ਜਿਹੜਾ ਗੋਲ ਹੈ ਉਹ ਇੰਡੀਆ ਨੇ ਕੀਤਾ ਤੇ ਫਿਰ ਜਰਮਨੀ ਬਰਾਬਰ ਕਰ ਗਈ। ਫਿਰ ਦੂਸਰਾ ਗੋਲ ਜਿਹੜਾ ਜਰਮਨੀ ਨੇ ਕੀਤਾ ਤੇ ਜਿਹੜਾ ਮਤਲਬ ਕਿ ਸੈਕੰਡ ਹਾਫ ਦੇ ਵਿੱਚ ਦੋ ਦੋ ਦੀ ਬਰਾਬਰੀ ਹੋ ਗਈ, ਜਿਹੜਾ ਸੁਖਜੀਤ ਨੇ ਟੱਚ ਲਾ ਕੇ ਗੋਲ ਕੀਤਾ। ਤੇ ਲਾਸਟ ਹੁਣ ਮਿੰਟਾਂ ਦੇ ਵਿੱਚ ਜਿਹੜਾ ਮੈਚ ਹੈ ਉਹ ਜਰਮਨੀ ਦੇ ਹੱਕ ਵਿੱਚ ਚਲ ਗਿਆ, ਕਿਉਂਕਿ ਅੱਜ ਸੈਮੀਫਾਈਨਲ ਮੈਚ ਸੀਗਾ। ਜੇ ਅੱਜ ਇੰਡੀਆ ਜਿੱਤਦਾ ਤੇ ਫਿਰ ਇਹਨੇ ਫਾਈਨਲ ਵਿੱਚ ਪ੍ਰਵੇਸ਼ ਕਰਨਾ ਸੀਗਾ। ਤੇ ਬਹੁਤ ਵਧੀਆ ਮਤਲਬ ਕਿ ਉਹਨਾਂ ਨੇ ਗੇਮ ਦਾ ਵਧੀਆ ਪ੍ਰਦਰਸ਼ਨ ਕੀਤਾ ਵਾ ਇੰਡੀਆ ਨੇ, ਤੇ ਸਾਰੇ ਮੁੰਡੇ ਬਹੁਤ ਵਧੀਆ ਟੈਲੈਂਟ ਨੇ। ਤੇ ਹੁਣ ਇਹਨਾਂ ਨੇ ਅੱਗੇ ਜਿਹੜਾ ਵਾ ਉਹ
काफ़ी मेहनत की गई, कहीं ना कहीं कहीं पर कमी रह गई है। आपने देखा कहाँ पर कमी रही?
ਕਮੀ ਤੋਂ ਮਤਲਬ ਕਿ ਇਹ ਆ ਵੀ ਕਿਤੇ ਨਾ ਕਿਤੇ ਚਲੋ ਮਾੜੀ ਮੋਟੀ ਮਿਸਟੇਕ ਤੇ ਜ਼ਰੂਰ ਹੁੰਦੀ ਹੈ ਜਦੋਂ ਦੋਨਾਂ ਟੀਮਾਂ ਦਾ ਜ਼ੋਰ ਲੱਗਦਾ ਹੈ, ਠੀਕ ਹੈ ਜੀ। ਤੇ ਬਾਕੀ ਇਹ ਹੈ ਵੀ ਟੀਮ ਜਿਹੜਾ ਵਾ ਬਹੁਤ ਅੱਛਾ ਖੇਡੀ ਹੈ, ਇਹ ਕਿਸੇ ਗੱਲ ਦੀ ਕੋਈ ਕਮੀ ਨਹੀਂ ਸੀਗੀ। ਤੇ ਲਾਸਟ ਮਤਲਬ ਕਿ ਜਿਹੜਾ ਚਾਰ ਮਿੰਟ ਪਏ ਸੀਗੇ, ਜਿਹੜਾ ਉਹਨਾਂ ਨੇ ਗੋਲ ਟੱਚ ਦਾ ਉਹ ਗੋਲ ਕਰ ਗਏ ਆ। ਤੇ ਟੀਮ ਜਿਹੜੀ ਆ ਜਰਮਨੀ ਦਾ ਜਿਹੜਾ ਪੂਰਾ ਮੁਕਾਬਲਾ ਚੱਲ ਰਿਹਾ ਸੀਗਾ।
भारतीय टीम के लिए क्या कहना चाहिए?
ਮੈਂ ਤਾਂ ਹੁਣ ਇਹੋ ਹੀ ਮਤਲਬ ਕਿ ਆਸ ਕਰਦਾ ਕਿ ਜਿਹੜਾ ਹੁਣ ਥਰਡ ਪਲੇਸ ਵਾਸਤੇ ਮੈਚ ਹੋਣਾ ਵਾ ਤੇ ਉਹਦੇ ਵਿੱਚ ਮਤਲਬ ਕਿ ਇੰਡੀਆ ਜਿਹੜਾ ਵਾ ਉਹ ਜ਼ਰੂਰ ਮਤਲਬ ਕਿ ਆਪਣਾ ਬ੍ਰੌਂਜ਼ ਮੈਡਲ ਵਾਸਤੇ ਦੋਨੋਂ ਟੀਮਾਂ ਭਿੜਨਗੀਆਂ, ਇੰਡੀਆ ਵਰਸਸ ਸਪੇਨ। ਤੇ ਮੈਂ ਆਸ ਕਰਦਾ ਕਿ ਪਰਮਾਤਮਾ ਇਹਨਾਂ ਦੀ ਮਨੋਕਾਮਨਾ ਪੂਰੀ ਕਰੇਗਾ ਔਰ ਦੇਸ਼ ਦੀ ਝੋਲੀ ਦੇ ਵਿੱਚ ਇਹ ਮੈਡਲ ਲਿਆ ਕੇ ਪਾਉਣਗੇ।
क्या नाम है जी आपका?
अ, सुखपाल सिंह ठाकुर। मैं बहुत अच्छा लग रहा है मेरे को। ये हमारे हम इनके पड़ोसी हैं और हमारा बच्चा खेल रहा था देश की तरफ से और दोनों दोनों टीम में जो स्पोर्ट्स स्पिरिट्स देखी है स्पिरिट्स देखी है वो बहुत अच्छी थी। देखो, जीत हार तो होती है। हम नहीं अच्छा लग रहा है कि भारत नहीं जीत पाया, लेकिन खेल देखने में बहुत।